ਬਣਾ ਰਹੇ ਆ ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੇੜੇ ਬਈ ਨਿਹਾਲ ਸਿੰਘ ਵਾਲਾ ਤੇ ਭਦੌੜ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਪੂਰਾ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਪੂਰਾ ਵਧੀਆ ਚੱਲਦਾ ਜੀ ਮਾਲਕ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਚਮਕੌਰ ਸਿੰਘ ਜੀ ਨਾਮ ਹੈ ਜੀ, ਪਿੰਡ ਸੈਦੋਕੇ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਬੋਲ ਦਿਓ।
8146914945 ਜੀ।
ਠੀਕ ਆ ਬਾਈ। ਬਾਈ, ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਤੀਜੇ ਸੂਏ ਸੂੰਦੀ ਆ ਵੀਰ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਦਿਨ ਜੀ ਆਥਣ ਸਵੇਰ ਜੀ ਸੂ ਪੈਣਾ ਜੀ।
ਆਥਣ ਸਵੇਰ ਚ ਸੂ ਹੋ ਗਈ ਹਨਾ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਵੀ ਮਾਲਕ ਨੇ 21 ਕਿਲੋ ਚੋਇਆ ਦੱਸਿਆ ਵੀਰ ਜੀ।
21 ਕਿਲੋ, ਠੀਕ ਆ। ਚਵਾਈ ਚਵਾਈ ਚੰਗੀ ਸੀ?
ਬਿਲਕੁਲ ਪੂਰੀ ਪੂਰੀ ਖਿੱਚ ਕੇ ਲਿਆਂਦੀ ਹੈ ਜੀ।
ਠੀਕ ਆ, ਠੰਡੀ ਠੰਡੀ ਫੁੱਲ ਆ।
ਫੁੱਲ ਠੰਡੀ ਹੈ ਜੀ।
ਕੱਦ ਫੁੱਲ ਆ ਹਨਾ?
ਹਾਂਜੀ ਹਾਂ,
ਕੱਦ ਫੁੱਲ ਆ, ਰਾਜੀ ਆ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਹਜੇ ਤਾਂ ਉੱਪਰ ਆਇਆ ਕਰੀ ਜਾਂਦੀ ਆਈ ਹੈ ਜੀ।
ਉੱਪਰ ਆ ਜਾ ਕਰਦੀ ਆ।
ਹਾਂਜੀ, ਹਾਂ।
ਬਾਕੀ ਸੂਣ ਦੀਆਂ ਤਿਆਰੀਆਂ ਜਾਣਾ ਉਹਦਾ ਕਰਕੇ ਵੀ ਕਰਦੀ ਆ।
ਹਾਂਜੀ, ਉੱਪਰ ਆਇਆ।
ਖੋਲਿਓ ਬਾਈ, ਤੋਰ ਕੇ ਦਿਖਾ ਦਿਓ। ਕੱਦ ਵਿੱਡ ਬਹੁਤ ਆ ਬਾਈ, ਚੰਗੀ ਆ, ਰਾਜੀ ਆ, ਸਮੀ ਭਲੀ ਆ, ਫੇਸ ਬੜਾ ਚੰਗਾ। ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ। ਕੋਈ ਨਾ, ਇੱਧਰ ਨੂੰ ਲੈ ਚਲੋ।
ਖੜ ਜਾ ਪੁੱਤ। ਆਈ ਨੂੰ ਲੈ ਕੇ ਡਰਦੀ ਹੈ ਨਾ ਹਜੇ।
ਕੋਈ ਚੱਕਰ। ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ, ਰਾਜੀ ਰੂਜੀ ਫੁੱਲ ਆ, ਸਮੀ ਭਲੀ ਆ, ਸੂਣ ਦੀਆਂ ਬਿਲਕੁਲ ਤਿਆਰੀਆਂ ਚ ਆ ਬਾਈ। ਘੰਟੇ 2 ਘੰਟੇ ਆਥਣ ਤਾਂ ਇਹਨੇ ਆਰਾਮ ਨਾਲ ਸੂ ਪੈਣਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਲੇਵਾ ਕਮਾਲ ਦਾ, ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ। ਵੱਡੀ ਗੱਲ ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ। ਤੇ ਕੀ ਮੁੱਲ ਆ ਬਾਈ ਜਾਇਜ਼ ਆ ਫਿਰ?
ਬਾਈ ਮੁੱਲ 72,000 ਹੈ, 70,000 ਨੂੰ ਬੈੜ ਦੇ ਦਾਂਗੇ ਆਪਾਂ।
ਠੀਕ ਆ ਬਾਈ, 72,000 ਰੁਪਿਆ ਮੁੱਲ ਆ, 70,000 ਨੂੰ ਬਾਈ ਕਹਿੰਦਾ ਬੈੜ।
ਦੂਰੋਂ ਆਊ, ਹੋਰ ਵੀ ਆਪਾਂ ਮਾਨ ਕਰ ਦਾਂਗੇ।
ਠੀਕ ਆ ਬਾਈ, ਅਡਰ ਕਮਾਲ ਦਾ, ਢਿੱਲਾਂ ਦੇਖੋ, ਸੂ ਕੇ ਅਡਰ ਹੈ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗਏ ਤੇ ਲੈ ਕਿਆ ਬਾਤ ਆ, ਮੁੱਠੀ ਵਾਲਾ ਥਣ ਲੱਗਿਆ। ਚਵਾਈ ਪੋਲੀ ਹੋ ਜੀ?
ਹਾਂ ਜੀ, ਬਿਲਕੁਲ ਬੜਾ ਵਧੀਆ ਚੋਣ ਲੱਗਿਆ ਬਾਈ, ਹੁਣ ਤਾਂ ਉੱਪਰ ਆਇਆ ਕਰੀ ਜਾਂਦੀ ਹੈ ਬੈੜ ਹਨਾ। ਆਈ ਉਹਨਾਂ ਦੇ ਘਰੇ ਬੰਦਾ ਬੁੰਦਾ ਨਹੀਂ ਜਾਂਦਾ ਸੀ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।